ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਮੋਗਾ ਸ਼ਹਿਰ ਦੀ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕੁਝ ਕੁ ਰੁਪਈਆਂ ਪਿੱਛੇ ਪ੍ਰਵਾਸੀ ਮਜ਼ਦੂਰ ਦਾ ਕਤਲ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਮਜ਼ਦੂਰ ਬਿਹਾਰ ਜ਼ਿਲ੍ਹਾ ਸਹਾਰਸ ਤੋਂ ਸੰਬੰਧਿਤ ਸੀ, ਜੋ ਕਿ ਪਿਛਲੇ ਕਈ ਸਾਲਾਂ ਤੋਂ ਪੰਜਾਬ ਦੇ ਜ਼ਿਲ੍ਹੇ ਮੋਗੇ ਦੇ ਪਿੰਡ ਘਾਲ ਕਲਾਂ 'ਚ ਖੇਤ ਮਜ਼ਦੂਰੀ ਦਾ ਕੰਮ ਕਰਦਾ ਸੀ। ਉੱਥੇ ਬੀਤੀ ਰਾਤ ਉਹ ਹਰ ਰੋਜ਼ ਦੀ ਤਰ੍ਹਾਂ ਖੇਤ ਮਜ਼ਦੂਰੀ ਦਾ ਕੰਮ ਕਰਕੇ ਮੋਟਰ ਤੇ ਗਿਆ, ਜਿੱਥੇ ਉਹ ਆਪਣੇ ਸਾਥੀਆਂ ਨਾਲ ਰਹਿੰਦਾ ਸੀ। ਉੱਥੇ ਪਿੰਡ ਦੇ ਗੁਰਪ੍ਰੀਤ ਨਾਮ ਦਾ ਵਿਅਕਤੀ 3500 ਰੁਪਏ ਦੇ ਲੈਣ ਦੇਣ ਕਰਕੇ ਮੋਟਰ ਤੇ ਪਹੁੰਚਿਆ, ਜਿੱਥੇ ਕੁਝ ਮਾਮੂਲੀ ਤਕਰਾਰ ਦੇ ਬਾਅਦ ਇਸ ਤਕਰਾਰ ਨੇ ਖੂਨੀ ਰੂਪ ਲੈ ਲਿਆ ਅਤੇ ਇਸ ਝਗੜੇ 'ਚ ਖੇਤ ਮਜ਼ਦੂਰ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਐਸਆਈ ਗੁਰਸੇਵਕ ਸਿੰਘ ਨੇ ਦੱਸਿਆ ਕਿ ਮ੍ਰਿਤਕ ਦਾ ਨਾਮ ਤਲਤੂ ਰਾਮ ਹੈ, ਜਿਸ ਦੀ ਉਮਰ ਲਗਭਗ 45 ਸਾਲ ਹੈ ਤੇ ਨਿਵਾਸੀ ਬਿਹਾਰ ਸਹਾਰਸ ਜ਼ਿਲ੍ਹਾ ਦੇ ਤੌਰ ਤੇ ਪਹਿਚਾਣ ਹੋਈ ਹੈ। ਮਾਮੂਲੀ ਪੈਸੇ ਦੇ ਲੈਣ ਦੇਣ ਦੇ ਕਰਕੇ ਲੜਾਈ ਹੋ ਗਈ, ਜਿਸ ਵਿੱਚ ਮਜ਼ਦੂਰ ਦੀ ਜਾਨ ਚਲੀ ਗਈ। ਉਹਨਾਂ ਨੇ ਕਿਹਾ ਹੈ ਕਿ ਮਾਮਲਾ ਦਰਜ ਕਰਕੇ ਆਰੋਪੀ ਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਉਹ ਰਾਤ ਬਾਈ ਜੀ ਵੀ ਆਪਣੀ ਮੇਰੇ ਚਾਚਾ ਜੀ ਦੇ ਕੰਮ ਕਰਦਾ ਸੀਗਾ 4 ਸਾਲ ਤੋਂ, ਬਹੁਤ ਇਮਾਨਦਾਰ ਬੰਦਾ ਸੀਗਾ ਤੇ ਉਹਦੇ ਨਾਲ ਦੇ ਕੋਈ ਸਾਥੀ ਨਾਲ ਲੈਣ ਦੇਣ ਸੀ। ਸਾਡੇ ਪਿੰਡ ਦਾ ਹੀ ਇੱਕ ਹੈਗਾ ਜ਼ਿਮੀਂਦਾਰਾਂ ਦਾ ਮੁੰਡਾ, ਗੋਪੀ ਗੋਪੀ ਕਹਿੰਦੇ ਆ, ਤੇ ਇਸ ਕਰਕੇ ਵੀ ਉਹਦਾ ਕੋਈ ਲੈਣ ਦੇਣ ਸੀ ਕੋਈ 3500 ਰੁਪਏ ਦਾ, ਉਹ ਨਾਲ ਦੇ ਸਾਥੀ ਤੋਂ ਲੈਣੇ ਸੀਗੇ। ਉਹ ਸਾਥੀ ਉੱਪਰ ਕੋਠੇ ਦੇ ਉੱਪਰ ਪਏ ਸੀ ਮੋਟਰ ਤੇ, ਤੇ ਇਹ ਆਪਣਾ ਜਿਹੜਾ ਬੰਦਾ ਸ਼ਾਮ ਨੂੰ 8 ਵਜੇ ਰੋਟੀ ਲੈ ਕੇ ਘਰੋਂ ਗਿਆ ਤੇ ਆਪਸ ਵਿੱਚ ਉਹਨਾਂ ਦੀ ਬਹਿਸਬਾਜ਼ੀ ਹੁੰਦੀ ਆ ਤੇ ਆਪਣਾ ਬੰਦਾ ਵਿੱਚ ਸਾਹਮਣੇ ਚ ਪੈ ਕੇ ਕਹਿੰਦਾ ਵੀ ਬਾਈ ਜਿਹੜਾ ਨਿਬੇੜਾ ਆਪਾਂ ਸਵੇਰੇ ਕਰ ਲਾਂਗੇ, ਲੈਣ ਦੇਣ ਦਾ ਕੋਈ ਨਹੀਂ ਸੁਬਾਹ ਕਰ ਲਾਂਗੇ। ਤੇ ਉਹ ਇੰਨੇ ਜੀ ਬੰਦੇ ਦਾ ਹੁਣ ਰੱਬ ਜਾਣੇ ਕੀ ਖਾਧਾ ਕੀ ਪੀਤਾ, ਉਹਨੇ ਉਹਦੇ ਆਪਣੇ ਬੰਦੇ ਦੇ ਸਿਰ 'ਚ ਸੋਟੀ ਮਾਰਤੀ। ਉਹ ਜ਼ਖਮੀ ਹਾਲਤ ਜਦੋਂ ਸਾਨੂੰ ਫੋਨ ਪਤਾ ਲੱਗਾ ਅੱਧੇ ਘੰਟੇ ਬਾਅਦ, ਅਸੀਂ ਦਬਦਾ ਚੱਕ ਕੇ ਉਹਨੂੰ ਸਰਕਾਰੀ ਹਸਪੀਟਲ 'ਚ ਲੈ ਗਏ। ਉੱਥੇ ਉਹਨਾਂ ਨੇ ਬਾਈ ਜੀ ਉਹਨੂੰ ਡੈੱਡ ਬੋਡੀ ਘੋਸ਼ਿਤ ਕਰਤਾ ਡਾਕਟਰਾਂ ਨੇ, ਉਹ ਕਹਿੰਦੇ ਵੀ ਇਹ ਤਾਂ ਡੈਥ ਹੋ ਗਈ ਇਸ ਬੰਦੇ ਦੀ। ਤੇ ਉਸ ਤੋਂ ਬਾਅਦ ਜਿਹੜਾ ਵੀ ਅਸੀਂ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਤੇ ਪ੍ਰਸ਼ਾਸਨ ਨੇ ਮੌਕੇ ਤੇ ਆ ਕੇ ਸਾਡੀ ਗੱਲ ਸੁਣੀ ਆ, ਪਰਚਾ ਉਸ ਬੰਦੇ ਤੇ ਕੱਟਿਆ ਗਿਆ, ਪਰ ਬੰਦਾ ਹਜੇ ਉਹ ਫਰਾਰ ਆ ਕਰੋ।
ਮਾਰਨ ਵਾਲਾ ਕੌਣ ਸੀ?
ਮਾਰਨ ਵਾਲਾ ਗੁਰਪ੍ਰੀਤ ਸਿੰਘ ਗੋਪੀ ਆ ਜੀ, ਖੇਤਾਂ ਦੇ ਵਿੱਚ ਆ, ਜੀਟੀ ਰੋਡ ਦੇ ਉੱਤੇ ਆ, ਲਾਲਾ ਲਾਜਪਤ ਰਾਏ ਕਾਲਜ ਦੇ ਕੋਲੇ ਘਰ ਉਹਨਾਂ ਦਾ।
ਪਰ ਪੇਸ਼ੇ ਵਜੋਂ ਕੀ ਕੰਮ ਕੀਤਾ ਉਹਦਾ?
ਉਹ ਖੇਤੀਬਾੜੀ ਕਰਦੇ ਆ ਜੀ।
ਅੱਛਾ ਜੀ, ਉਹਨੇ ਪੈਸੇ ਲੈਣੇ ਸੀ?
ਪੈਸਿਆਂ ਦਾ ਕੋਈ ਲੈਣ ਦੇਣ ਉਹਦਾ ਕੋਈ ਸਾਥੀ ਨਾਲ ਸੀ ਨਾਲ ਦੇਣਾ।
ਅੱਛਾ ਜੀ।
ਉਹ ਆਪਣੇ ਬੰਦੇ ਨਾਲ ਕੋਈ ਵੀ ਨਹੀਂ ਸੀਗਾ।
ਅੱਛਾ ਜੀ।
ਆਪਣੀ ਤਾਂ ਮੋਟਰ ਤੇ ਚੱਲ ਕੇ ਆਇਆ, ਗੱਡੀ ਲੈ ਕੇ ਆਇਆ, ਕਿਉਂਕਿ ਆਪਣਾ ਸਾਨੂੰ ਤਾਂ ਪਤਾ ਵੀ ਨਹੀਂ, ਅਸੀਂ ਤਾਂ ਘਰੇ ਪਏ ਆ ਰਾਤ ਨੂੰ। ਉਹਦਾ ਰਾਤ ਦੀ 9 ਵਜੇ 9:30 ਵਜੇ ਦੀ ਵਾਰਦਾਤ ਹੈ। ਸਾਨੂੰ 9:30 ਵਜੇ ਪਤਾ ਲੱਗਦਾ ਸੀ, ਉਹਦਾ ਚੱਕ ਕੇ ਹਸਪੀਟਲ ਲੈ ਜਾਂਦੇ ਇਹਨਾਂ ਦੇ ਨਾਲ।
ਜੀ।
ਤੁਹਾਡੇ ਕੋਲੇ ਕਿੰਨਾ ਚਿਰ ਹੋ ਗਿਆ ਇਸ ਬੰਦੇ ਨੂੰ ਕੰਮ ਕਰਦੇ?
ਸਾਡੇ ਕੋਲ 4 ਸਾਲ ਹੋ ਗਏ ਬਈ। ਸਾਡੇ ਪਿੰਡ ਚ ਨੂੰ ਪਹਿਲਾਂ ਇੱਕ ਜ਼ਿਮੀਂਦਾਰ ਪਰਿਵਾਰ ਦੇ ਸੀ, ਉਹ ਖੇਤੀ ਛੱਡ ਕੇ 22 ਸਾਲ ਉਹ ਇੱਕ ਪਰਿਵਾਰ ਨਾਲ ਲਾ ਗਿਆ।
ਇਹ ਵਿਆਹ ਹੋਇਆ ਸੀ?
ਹਾਂਜੀ, ਵਿਆਹ, ਪੰਜ ਜਵਾਕ ਆ, ਤਿੰਨ ਗੁੱਡੀਆਂ ਉਹਦੀਆਂ ਤੇ ਦੋ ਉਹਦੇ ਬੇਟੇ ਆ।
ਕਿੱਥੋਂ ਦਾ ਰਹਿਣ ਵਾਲਾ?
ਇਹ ਬਿਹਾਰ ਦਾ ਜੀ।
ਸਰਸਾ ਜ਼ਿਲ੍ਹੇ ਦਾ।
ਤੇ ਇੱਥੇ ਆ ਚੁੱਕੇ ਨੇ?
ਨਾ ਜੀ, ਹਜੇ ਉਹਨਾਂ ਨੂੰ ਇਤਲਾਹ ਕੀਤੀ ਵੀ ਆ। ਉਹ ਹੋ ਸਕਦਾ ਕਿਉਂਕਿ ਟ੍ਰੇਨਾਂ ਤੇ ਆਉਣ ਤੇ ਟਾਈਮ ਲੱਗ ਜਾਂਦਾ, ਕੱਲ ਨੂੰ ਆ ਜਾਣ, ਪਰਸੋਂ ਆ ਜਾਣ, ਹੋ ਸਕਦਾ ਸ਼ਾਮ ਨੂੰ ਆ ਜਾਣ।
ਜਿਹੜੇ ਇਹਦੇ ਨਾਲ ਦੇ ਬੰਦੇ ਸੀ ਉੱਪਰ ਪਏ ਤੇ ਉਹਨਾਂ ਨੇ ਰੋਕਿਆ ਨਹੀਂ ਮੌਕੇ ਤੇ ਉਹਨਾਂ ਨੂੰ?
ਉਹਦੇ ਕੋਲੇ ਇੰਨਾ ਉਹਨਾਂ ਨੂੰ ਮੌਕਾ ਨਹੀਂ ਦਿੱਤਾ। ਜਦੋਂ ਨੂੰ ਉਹ ਉੱਤਰ ਕੇ ਆਉਂਦੇ ਆ, ਉਦੋਂ ਨੂੰ ਉਹ ਗੱਡੀ ਲੈ ਕੇ ਫਰਾਰ ਹੋ ਜਾਂਦਾ ਉੱਥੋਂ। ਪਹਿਲਾਂ ਜੀਪ ਸਟਾਰਟ ਸੀਗੀ ਉਹਦੀ, ਉਹ ਉਦੋਂ ਨਾਲ ਦੀ ਨਾਲ ਫਰਾਰ ਹੋ ਜਾਂਦਾ। ਫਿਰ ਜੋ ਸਾਥੀਆਂ ਨੂੰ ਸੱਟ ਵੱਜੀ ਸੀ।
ਤੇ ਮਰਨ ਵਾਲੇ ਦਾ ਕੀ ਨਾਂ ਜੀ?
ਇਹਦਾ ਨਾਂ ਹੈਗਾ ਬੁੱਧਨੀ ਕਹਿੰਦੇ ਜੀ ਇਹਨੂੰ, ਪੱਕਾ ਨਾਂ ਬੁੱਧਨੀ ਆ, ਉਹ ਨਿੱਕੂ ਨਿੱਕੂ ਕਹਿੰਦੇ ਸੀ।
शाम को हम लोग खाना खा के चला गया सोने के लिए ऊपर।
ਜੀ।
हमारे भाई भी खाना खा के वहाँ पर जिसका मौत हुआ है, बुधा नाम है उसका, यहाँ पर सो गया।
ਹੂੰ ਜੀ। ਹੂੰ
उधर से आया
ਹੂੰ
सरदार आया, कोई लुटेरे था गोपी गुरप्रीत सिंह सरदार आया।
ਹੂੰ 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 ਹੂੰ
वो बोला पैसा दो हमारे।
ਹੂੰ
हम बोले उसको जो सवेरे पैसा मिल जाएगा भाई, अभी जा, अभी चले जा।
ਹੂੰ
हमारे भाई भी बोला जे जा अभी, सवेरे पैसा तेरे घर पहुंच जाएगा।
ਹੂੰ ਹੂੰ
उतरे में डांग मार दिया।
ਹੂੰ
डांग मार के दबा दब चला गया।
हम्म।
अच्छा, के मौत हो गया?
मौत हो गया।
आपके भाई की तुरंत मौत हो गई?
हाँ, तुरंत मौत हो गया।
उसके बाद क्या हुआ?
उसके बाद सरदार को फोन किया, सरदार आया, ले गया हॉस्पिटल। हॉस्पिटल में भी है वहाँ पर।
हम्म। तो आपको कैसा इंसाफ चाहिए?
उसका कार्रवाई नहीं हो रहा है।
मुलजिम को पकड़ना।
कड़ाई से कड़ाई हो सकता है, कार्रवाई होना चाहिए।
हाँ सर।
हमको तो इंसाफ चाहिए।
हाँ।
जितना जो उसका बाल बच्चा है, चार बच्चे हैं उसका।
शादी हुआ है उसका?
जी, उसका
उसको सख्त सजा होना चाहिए।
कितने बच्चे उसके?
चार बच्चे हैं उसके।
चार बच्चे, पांच बच्चे हैं, पांच बच्चे, पांच बच्चे हैं।
क्या नाम क्या है उसका?
बुधन महतो।
कहाँ के रहने वाले?
बिहार को।
ਇਹਦਾ ਨਾਂ ਹੀ ਹੈਗਾ ਚੈਂਤੂ ਰਾਮ, ਨਿਵਾਸੀ ਬਿਹਾਰ ਦਾ ਵਾ, ਉਮਰ ਹੈਗੀ ਤੇ 40 45 ਸਾਲ।
ਜੀ।
ਮਾਮਲਾ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ।
ਹੂੰ।
ਗੁਰਪ੍ਰੀਤ ਸਿੰਘ ਨੇ ਲੈਣੇ ਸੀਗੇ ਪੈਸੇ ਵਗੈਰਾ।
ਹਾਂਜੀ।
ਰਾਤ ਆਇਆ ਕਿਤੇ ਦੇਰ ਰਾਤ 9 9:30 ਵਜੇ, ਪੈਸੇ ਪੂਸੇ ਦੀ ਮੰਗ ਕਰਦਾ, ਉਸ ਵਿੱਚ ਤੂੰ ਤੂੰ ਮੈਂ ਮੈਂ ਕਿ ਉਹਨੇ ਉਹਦੇ ਸਿਰ ਉੱਪਰ ਸੱਟ ਸੁੱਟ ਮਾਰਤੀ ਤੇ ਉਹਦੇ ਨਾਲ ਹੀ ਉਹਦੀ ਮਤਲਬ ਕਿ ਥੋੜੇ ਸਾਹ ਚੱਲਦੇ ਹੋਣਗੇ, ਮੁੜ ਕੇ ਚੱਕ ਕੇ ਲੈ ਗਏ ਤੇ ਰਾਹ ਜਾਂਦੇ ਡੈਥ ਹੋ ਗਈ ਉਹਦੀ ਮੋਗਾ ਹਸਪਤਾਲ।
ਤੇ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਫਰਦਰ FIR ਦਰਜ ਕਰਤੀ ਗਈ ਆ, ਛੇਤੀ ਨੂੰ ਅਰੈਸਟ ਕਰ ਲਿਆ ਜਾਊਗਾ।
ਆਰੋਪੀ ਹਜੇ ਫੜਿਆ ਤਾਂ ਨਹੀਂ ਗਿਆ?
ਨਹੀਂ, ਹਜੇ ਨਹੀਂ ਫੜਿਆ ਨਹੀਂ ਗਿਆ।